ਦੋਸਤੋ, ਜਦੋਂ ਤੁਸੀਂ ਵਿਆਹ ਸ਼ਾਦੀ, ਕਿਸੇ ਭੋਗ ਤੇ ਜਾਂ ਕਿਸੇ ਪਾਰਟੀ ਤੇ, ਰਿਸ਼ਤੇਦਾਰੀ ਦੇ ਕਿਸੇ ਪ੍ਰੋਗਰਾਮ 'ਚ ਜਾਂ ਯਾਰਾਂ ਦੋਸਤਾਂ 'ਚ, ਸੱਥ 'ਚ ਜਾਂ ਕਿਤੇ ਵੀ ਤੁਸੀਂ ਬੈਠੇ ਚਾਰ ਬੰਦਿਆਂ 'ਚ ਗੱਲ ਕਰਦੇ ਹੁੰਦੇ ਆ, ਤੇ ਤੁਸੀਂ ਨਾ ਕਈ ਵਾਰੀ ਬਿਨਾਂ ਤੱਥਾਂ ਤੋਂ, ਬਿਨਾਂ ਜਾਣਕਾਰੀ ਤੋਂ ਹੀ ਗੱਲਾਂ ਜਿਹੀਆਂ ਕਰਨ ਲੱਗ ਪੈਂਦੇ ਹੋ ਤੇ ਜਿਵੇਂ ਕਹਿ ਲਈਏ ਆਪਾਂ ਝੂਠ ਦਾ ਕੜਾਹ ਬਣਾ ਬਣਾ ਤੇ ਛਕਾਉਣ ਲੱਗ ਪੈਂਦੇ ਹੁੰਦੇ ਹੋ। ਉਦੋਂ ਤੁਹਾਨੂੰ ਐਂ ਲੱਗਦਾ ਹੁੰਦਾ ਵੀ ਮੇਰੇ ਨਾ ਆਸੇ-ਪਾਸੇ ਜਿਹੜੇ ਬੰਦੇ ਬੈਠੇ ਆ, ਇਹ ਨਾ ਇਹਨਾਂ ਨੂੰ ਇਹ ਮੇਰੀ ਗੱਲ ਸਹੀ ਮੰਨ ਕੇ ਤੇ ਮੇਰੀ ਤਾਂ ਚੜ੍ਹਾਈ ਹੋ ਰਹੀ ਹੈ ਇਹਨਾਂ 'ਚ, ਤੇ ਵੀ ਮੈਂ ਹੋਰ ਵੱਡੇ ਵੱਡੇ ਗੱਪ ਛਕਾਵਾਂ ਇਹਨਾਂ ਨੂੰ। ਤੇ ਤੁਸੀਂ ਗੱਪ ਤੇ ਗੱਪ, ਗੱਪ ਤੇ ਗੱਪ, ਗੱਪ ਤੇ ਗੱਪ ਚਿਣੀ ਜਾਂਦੇ ਹੁੰਦੇ ਹੋ। ਤੁਹਾਨੂੰ ਐਂ ਲੱਗ ਰਿਹਾ ਹੁੰਦਾ ਵੀ ਮੇਰੇ ਤਾਂ ਨੰਬਰ ਬਣ ਰਹੇ ਇਹਨਾਂ 'ਚ। ਤੇ ਅਸਲ ਦੇ ਵਿੱਚ ਹੁੰਦਾ ਪਤਾ ਕੀ ਹੈ ਦੋਸਤੋ, ਉਹ ਜਿਹੜੇ ਤੁਹਾਡੇ ਆਲੇ ਦੁਆਲੇ ਬੈਠੇ ਹੁੰਦੇ ਆ ਨਾ ਉਦੋਂ, ਉਹ ਸਮਝ ਸਾਰੀ ਗੱਲ ਰਹੇ ਹੁੰਦੇ ਆ, ਕਿਉਂਕਿ 2024 ਚੱਲਦਾ, ਵਿਗਿਆਨ ਦਾ ਯੁੱਗ ਆ। ਆਹ ਮੋਬਾਈਲਾਂ ਜਿਹਿਆਂ ਨੇ ਤਾਂ ਹਰ ਇੱਕ ਨੂੰ ਆਇਨਸਟਾਈਨ ਹੀ ਬਣਾਇਆ ਪਿਆ ਅੱਜ ਕੱਲ੍ਹ। ਉਹ ਬੰਦਾ ਗੱਲ ਸਾਰੀ ਸਮਝਦਾ ਹੁੰਦਾ ਵੀ ਇਹ ਦੇਖੀਂ ਲੈ ਹੁਣ ਲਾਈ ਜਾਂਦਾ, ਲਾਹੌਰ ਸਿੱਟੀ ਜਾਂਦਾ। ਅਗਲਾ ਜਾਣ ਕੇ ਨਾਲੇ ਤੁਹਾਡੀ ਹਾਂ 'ਚ ਹਾਂ ਮਿਲਾਈ ਜਾਂਦਾ ਹੁੰਦਾ ਮੂਹਰੋਂ, ਪਰ ਉਹ ਨਾ ਤੁਹਾਨੂੰ ਤੁਹਾਡਾ ਦਿਲ ਨਹੀਂ ਦਿਖਾਉਣਾ ਚਾਹੁੰਦਾ ਹੁੰਦਾ, ਕਿਉਂਕਿ ਅਗਲਾ ਕਹਿੰਦਾ ਯਾਰ ਆਪਾਂ ਕਾਹਤੋਂ ਆਪਦੀ ਲਿਹਾਜ਼ 'ਚ ਫਰਕ ਪਾਉਣਾ, ਨਾ ਆਪਣੀ ਰਿਸ਼ਤੇਦਾਰੀ 'ਚ ਆਪਾਂ ਫਰਕ ਪਾਈਏ, ਵੀ ਆਪਾਂ ਨਾ ਟੋਕੋ ਇਹਨੂੰ। ਤੇ ਅਗਲਾ ਤੁਹਾਡੀ ਹਾਂ 'ਚ ਹਾਂ ਮਿਲਾ ਕੇ ਤੇ ਤੁਹਾਨੂੰ ਜਮਾਂ ਐਂ ਸਿਖਰ ਚੜ੍ਹਾ ਦਿੰਦਾ। ਤੇ ਤੁਹਾਡੇ ਮਨੋ ਮਨੀ ਤੁਹਾਨੂੰ ਐਂ ਲੱਗੀ ਜਾਂਦਾ ਹੁੰਦਾ ਵੀ ਮੈਂ ਤਾਂ ਯਾਰ ਪੂਰਾ ਹੀ ਸਿਆਣਾ, ਵੀ ਮੈਂ ਤਾਂ ਨੰਬਰ ਹੀ ਬਹੁਤ ਕੁੱਟ ਲਿਆ ਜੇ ਇੰਨੇ ਇੰਨੇ ਜਣਿਆਂ 'ਚ ਬੈਠਾ ਸੀਗਾ, ਸਾਰੇ ਯਾਰ ਮੇਰਾ ਪ੍ਰਭਾਵ ਮੰਨ ਗਏ। ਪਰ ਜਦੋਂ ਹੀ ਤੁਸੀਂ ਆਪਦੀ ਕੁਰਸੀ ਤੋਂ ਉੱਠ ਕੇ ਕਿਤੇ ਆਸੇ-ਪਾਸੇ ਭਲਾਂ ਦੀ ਤੁਸੀਂ ਪਾਣੀ ਪੂਣੀ ਪੀਣ ਜਾਂਦੇ ਹੋ ਜਦੋਂ, ਜਾਂ ਘਰੇ ਜਾ ਵੜਦੇ ਆ, ਤਾਂ ਉਦੋਂ ਨਾ ਉਹ ਬੰਦੇ ਪਤਾ ਕੀ ਕਹਿੰਦੇ ਹੁੰਦੇ ਆ, ਅੱਜ ਇਹਨੂੰ ਕੀ ਹੋ ਗਿਆ ਸੀਗਾ, ਅੱਜ ਬੜੇ ਗੱਪ ਸਿੱਟੀ ਜਾਂਦਾ ਸੀ, ਗੱਪੀ ਆ ਜਮਾਂ ਸਿਰੇ ਦਾ, ਐਂ ਕਹਿੰਦੇ ਹੁੰਦੇ ਆ ਉਹ। ਬਾਅਦ 'ਚ ਜਦੋਂ ਤੁਸੀਂ ਉੱਥੋਂ ਉੱਠ ਕੇ ਚਲੇ ਜਾਂਦੇ ਹੋ, ਤੁਹਾਡੇ ਮਗਰੋਂ ਉਹ ਬੰਦੇ ਤੁਹਾਡੇ ਤੇ ਇੰਨਾ ਕੁ ਤਵਾ ਲਾਉਂਦੇ ਹੁੰਦੇ ਆ ਨਾ ਯਾਰ, ਤੇ ਮੈਂ ਕਹਿੰਦਾ ਵੀ ਜੇ ਤੁਸੀਂ ਉਹ ਤਵਾ ਸੁਣ ਲਓ ਤੇ ਤੁਸੀਂ ਗਾਂਹ ਨੂੰ ਗੱਪ ਮਾਰਨੇ ਛੱਡ ਦਿਓ। ਇਹ ਸੱਚੀ ਗੱਲ ਆ। ਇਸ ਲਈ ਮੈਂ ਤੁਹਾਨੂੰ ਸਲਾਹ ਦੇਣੀ ਚਾਹੁੰਦਾ। ਵੈਸੇ ਤਾਂ ਅਸੀਂ ਕਿਸੇ ਨੂੰ ਸਲਾਹ ਛੇਤੀ ਕਿਤੇ ਦਿੰਦੇ ਨਹੀਂ ਹੁੰਦੇ, ਪਰ ਪਤਾ ਕੀ ਹੈ ਵੀ ਹੁਣ ਪੇਜ ਤੇ ਚਲੋ ਸਾਨੂੰ ਐਂ ਹੁੰਦਾ ਵੀ ਕਿਸੇ ਨੂੰ ਕੋਈ ਕੰਮ ਦੀ ਗੱਲ ਦੱਸਾਂਗੇ ਤਾਂ ਚਲੋ ਯਾਰ ਚਾਰ ਬੰਦਿਆਂ ਦਾ ਫਾਇਦਾ ਹੁੰਦਾ ਹਨਾ, ਅਗਲੇ ਦਾ ਮਜ਼ਾਕ ਉੱਡਣੋਂ ਹਟ ਜੇ। ਦੋਸਤੋ, ਗੱਲ ਉਨੀ ਕੁ ਕਰਿਆ ਕਰੋ ਜਿੰਨੀ ਕੁ ਤੱਥਾਂ ਤੇ ਸਹੀ ਨਿਕਲਦੀ ਆ, ਕਿਉਂਕਿ ਪਹਿਲਾਂ ਚੱਲ ਚੁੱਲ ਜਾਂਦਾ ਸੀ 5-4 ਸਾਲ ਪਹਿਲਾਂ, ਉਦੋਂ ਨਹੀਂ ਸੀ ਲੋਕ ਇੰਨੇ ਸਿਆਣੇ। ਅੱਜ ਕੱਲ੍ਹ ਤਾਂ ਨਾ ਹਰ ਇੱਕ ਬੰਦੇ ਨੂੰ ਫੁੱਲ ਹੀ ਪਤਾ, ਤੇ ਅਗਲਾ ਨਾ ਨਾਲ ਦੀ ਨਾਲ ਕੱਢ ਲੈਂਦਾ ਗੂਗਲ ਤੋਂ ਵੀ ਐਂ ਕਰਕੇ ਆਹ ਗੱਲਬਾਤ ਹੈਗੀ ਹੈ ਕਿ ਨਹੀਂ ਹੈਗੀ, ਕਿ ਇਹਨੇ ਐਂ ਕੀਤਾ, ਸਾਰਾ ਕੁਛ ਔਨਲਾਈਨ ਪਿਆ।
ਤੇ ਐਵੇਂ ਨਾ ਆਪਦਾ ਜਲੂਸ ਕਢਾ ਲਿਆ ਕਰੋ ਆਪਦੇ ਯਾਰਾਂ ਦੋਸਤਾਂ 'ਚ ਗੱਪ ਮਾਰ ਮਾਰ ਕੇ। ਤੇ ਅਗਲੇ ਨੂੰ ਸਭ ਸਮਝ ਆਉਂਦੀ ਹੁੰਦੀ ਹੈ ਸਾਹਮਣੇ ਵਾਲੇ ਨੂੰ, ਉਹ ਸਿਰਫ ਤੁਹਾਡੇ ਮੂੰਹ ਤੇ ਮਜ਼ਾਕ ਨਹੀਂ ਉਡਾਉਂਦਾ, ਕਿਉਂਕਿ ਅਗਲਾ ਤੁਹਾਡਾ ਦਿਲ ਨਹੀਂ ਤੋੜਨਾ ਚਾਹੁੰਦਾ ਹੁੰਦਾ, ਅਗਲਾ ਤੁਹਾਡੀ ਲਿਹਾਜ਼ ਨਹੀਂ ਖਰਾਬ ਕਰਨਾ ਚਾਹੁੰਦਾ ਹੁੰਦਾ, ਸਿਰਫ ਉਹ ਲਿਹਾਜ਼ ਹੀ ਰੱਖ ਰਿਹਾ ਹੁੰਦਾ। ਪਰ ਜਦੋਂ ਹੀ ਤੁਸੀਂ ਉੱਠਦੇ ਹੋ, ਅਗਲੇ ਤੁਹਾਡੀ ਬਹੁਤ ਖਿੱਲੀ ਉਡਾਉਂਦੇ ਆ। ਜਿਹਨੂੰ ਜਿਹਨੂੰ ਇਹ ਗੱਲ ਜਚ ਗਈ ਨਾ, ਸ਼ੇਅਰ ਕਰ ਦਿਓ ਦੋਸਤੋ। ਧੰਨਵਾਦ।